ਬਿਲਕੁਲ, ਇੱਕ ਵਾਰ ਫੇਰ ਅਸੀਂ ਆਪਣੇ ਪਿਆਰੇ ਲੋਕਾਂ 'ਚ ਆਏ ਹਾਂ। ਸੋ ਮੇਰੀ ਵਿਧਾਨ ਸਭਾ ਦੇ ਅੰਦਰ ਪਿਛਲੇ ਦਿਨਾਂ ਦੇ ਦੌਰਾਨ ਜਿਹੜੇ ਹੜ੍ਹਾਂ ਦੇ ਪਾਣੀ ਕਰਕੇ ਨੁਕਸਾਨ ਹੋਇਆ, ਮਲਟੀ ਕਿਸਮ ਦੇ ਨੁਕਸਾਨ ਇਸ ਹੜ੍ਹਾਂ ਨੇ ਕੀਤੇ ਆ। ਸੋ ਉਹਦੇ ਵਿੱਚੋਂ ਸਾਡੀ ਫਸਲਾਂ ਦਾ ਨੁਕਸਾਨ ਹੋਇਆ, ਸਾਡੇ ਪਸ਼ੂ ਧਨ ਦਾ ਨੁਕਸਾਨ ਹੋਇਆ ਔਰ ਸਾਡੀਆਂ ਬਹੁਤ ਕੀਮਤੀ ਜਾਨਾਂ ਵੀ ਇਹਨਾਂ ਹੜ੍ਹਾਂ ਦੀ ਮਾਰ 'ਚ ਗਈਆਂ ਤੇ ਨਾਲ ਦੀ ਨਾਲ ਲੋਕਾਂ ਦੀਆਂ ਜ਼ਮੀਨਾਂ ਵੀ ਜਿਹੜੀਆਂ ਨੇ ਉਹ ਰੁੜ੍ਹੀਆਂ ਨੇ ਇਸ ਹੜ੍ਹਾਂ ਦੇ ਦੌਰਾਨ। ਸੋ ਕੱਲੇ ਕੱਲੇ ਨੁਕਸਾਨ ਦੀ ਭਰਪਾਈ ਲਈ ਜਿਹੜਾ ਸਰਕਾਰ ਨੇ ਬੀੜਾ ਚੁੱਕਿਆ ਹੋਇਆ, ਇਸ ਤੋਂ ਪਹਿਲੋਂ ਕਿਉਂਕਿ ਅਸੀਂ 5 ਕਰੋੜ 57 ਲੱਖ ਰੁਪਈਆ ਜਿਹੜਾ ਫਸਲਾਂ ਦੇ ਨੁਕਸਾਨ ਦਾ ਉਹ ਕਿਸਾਨਾਂ ਨੂੰ ਵੰਡਿਆ, ਜਿਹੜੀ ਪ੍ਰਕਿਰਿਆ ਅੱਜ ਚੱਲ ਵੀ ਰਹੀ ਹੈ। ਤੇ ਅੱਜ ਅਸੀਂ ਜਿਨ੍ਹਾਂ ਨੇ ਇਸ ਹੜ੍ਹਾਂ ਦੇ ਦੌਰਾਨ ਆਪਣੀਆਂ ਫਸਲਾਂ ਖੋਈਆਂ ਨੇ ਤੇ ਫਸਲਾਂ ਨੂੰ ਅਗਾਂਹ ਨਵੀਂ ਫਸਲ ਦੀ ਜਿਹੜੀ ਉਹ ਤਿਆਰੀ ਦੇ ਲਈ ਅੱਜ ਕਣਕ ਦਾ ਬੀਜ ਜਿਹੜਾ ਆ ਉਹ ਕਿਸਾਨਾਂ ਨੂੰ ਵੰਡਿਆ। ਸੋ 3044 ਕੁਇੰਟਲ ਬੀਜ ਜਿਹੜਾ ਆ ਉਹ ਪਠਾਨਕੋਟ ਜ਼ਿਲ੍ਹੇ ਲਈ ਆਇਆ। ਸੋ ਅੱਜ ਮਾਖਨਪੁਰ ਪਿੰਡ ਦੇ ਕਿਸਾਨਾਂ ਦੀ 70-80 ਕਿਸਾਨ ਜਿਨ੍ਹਾਂ ਨੂੰ ਕਣਕ ਦਾ ਬੀਜ ਦੇਣਾ, ਅੱਜ ਦੀ ਸ਼ੁਰੂਆਤ ਕੀਤੀ ਹੈ। ਸੋ ਮੇਰੇ ਨਾਲ ਸਾਡੇ ਡਿਪਟੀ ਕਮਿਸ਼ਨਰ ਪਠਾਨਕੋਟ ਮੈਡਮ ਪੱਲਵੀ ਜੀ ਔਰ ਸਾਡੇ ਖੇਤੀਬਾੜੀ ਵਿਭਾਗ ਦੇ ਸਮਸਤ ਅਧਿਕਾਰੀ ਸਾਹਿਬਾਨ, ਸੋ ਸਾਰੇ ਹੀ ਕਿਸਾਨਾਂ ਨੂੰ ਮੇਰੇ ਵੱਲੋਂ ਸ਼ੁਭ ਕਾਮਨਾਵਾਂ ਕਿ ਤੁਹਾਡੀ ਆਉਣ ਵਾਲੀ ਫਸਲ ਚੰਗੀ ਹੋਵੇ। ਸੋ ਸਹਿਜੇ ਸਹਿਜੇ ਜਿਹੜਾ ਹੜ੍ਹਾਂ ਦਾ ਨੁਕਸਾਨ ਹੈ, ਭਾਵੇਂ ਉਹ ਸਾਰੀ ਉਮਰ ਸਾਨੂੰ ਚੇਤੇ ਰਹਿਣਾ, ਪਰ ਉਹਦੇ ਚੋਂ ਲੋਕ ਉੱਭਰ ਰਹੇ ਆ, ਸਰਕਾਰ ਵੀ ਨਾਲ ਲੱਗੀ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਉਹ ਕਸਰ ਸਰਕਾਰ ਵੱਲੋਂ ਨਹੀਂ ਛੱਡੀ ਜਾਊਗੀ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਾਅਦਾ ਸੀਗਾ, ਉਸ ਵਾਅਦੇ ਦੇ ਮੁਤਾਬਕ ਫਸਲਾਂ ਦਾ ਨੁਕਸਾਨ ਦਾ ਮੁਆਵਜ਼ਾ ਵੀ ਸਰਕਾਰ ਨੇ ਦਿੱਤਾ। ਜਿਨ੍ਹਾਂ ਪਰਿਵਾਰਾਂ ਦੇ ਜੀਅ ਚਲੇ ਗਏ ਆ, ਉਹਨਾਂ ਨੂੰ ਵੀ 4-4 ਲੱਖ ਰੁਪਈਆ ਸਰਕਾਰ ਨੇ ਜੋ ਬਣਦੀ ਸਹਾਇਤਾ ਰਾਸ਼ੀ ਉਹ ਵੀ ਦਿੱਤੀ ਆ। ਕੱਚੇ ਘਰਾਂ ਦੇ ਸਰਵੇ ਜਿਹੜੇ ਆਲਮੋਸਟ ਹੋ ਗਏ ਆ, ਉਹਨਾਂ ਦੇ ਪੈਸੇ ਵੀ ਜਿਹੜੇ ਆ ਰਿਲੀਜ਼ ਹੋਣ ਵਾਲੇ ਆ। ਸੋ ਅੱਜ ਜਿਹੜੀ ਆ ਉਹ ਕਣਕ ਦੀ ਅਗਲੀ ਫਸਲ ਬੀਜਣ ਲਈ, ਕਿਉਂਕਿ ਬੜੀ ਮਾਰ ਪਈ ਆ, ਉਹਨਾਂ ਦੀ ਫਸਲਾਂ ਤਬਾਹ ਹੋਈਆਂ ਨੇ, ਉਹਨਾਂ ਨੂੰ ਸਰਕਾਰ ਵੱਲੋਂ ਜਿਹੜਾ 3044 ਕੁਇੰਟਲ ਕਣਕ ਵੰਡਣ ਦਾ, ਬੀਜ ਵੰਡਣ ਦਾ ਜਿਹੜੀ ਆ ਸ਼ੁਰੂਆਤ ਕੀਤੀ ਗਈ ਆ। ਸੋ ਮੈਂ ਉਮੀਦ ਕਰਦਾ ਕਿ ਆਉਣ ਵਾਲੀ ਫਸਲ ਸਾਡੇ ਕਿਸਾਨ ਭਰਾਵਾਂ ਦੀ ਚੰਗੀ ਹੋਊਗੀ। ਇਹਨਾਂ ਉਮੀਦਾਂ ਦੇ ਨਾਲ ਜਿਹੜਾ ਆ ਉਹ ਅਸੀਂ ਆਪਣੀ ਆਉਣ ਵਾਲੀ ਫਸਲ ਦੀ ਜਿਹੜੀ ਆ ਉਹ ਤਿਆਰੀ ਕਰੀਏ।
ਜਿਵੇਂ ਕਿ ਮੰਤਰੀ ਸਾਹਿਬ ਨੇ ਦੱਸਿਆ ਕਿ ਪੂਰੇ ਜ਼ਿਲ੍ਹੇ ਪਠਾਨਕੋਟ ਵਾਸਤੇ 3044 ਕੁਇੰਟਲ ਦੀ ਸਾਡੇ ਜ਼ਿਲ੍ਹੇ ਦੇ ਲਈ ਐਲੋਕੇਸ਼ਨ ਹੋਈ ਹੈ ਤੇ ਉਹ ਅਸੀਂ ਅੱਜ ਵੰਡਣ ਦਾ ਕੰਮ ਸ਼ੁਰੂਆਤ ਕੀਤਾ ਹੈਗਾ ਇਸ ਪਿੰਡ ਦੇ ਵਿੱਚ। ਤੇ ਨਾਲ ਹੀ ਇਹ ਜਿਵੇਂ ਜਿਵੇਂ ਹੋਰ ਸਾਨੂੰ ਆਂਦਾ ਰਹੇਗਾ, ਅਸੀਂ ਹੋਰ ਪਿੰਡਾਂ ਦੇ ਵਿੱਚ ਵੀ ਵੰਡਦੇ ਰਵਾਂਗੇ। ਇਸ ਦੇ ਨਾਲ ਹੀ ਜਿਵੇਂ ਜੋ ਵੀ ਜਿਨ੍ਹਾਂ ਦਾ ਕ੍ਰੌਪ ਡੈਮੇਜ ਹੋਇਆ ਹੈ, ਉਹ ਵੀ ਸਾਡਾ ਅਸੀਂ ਕਾਫੀ ਮੁਆਵਜ਼ਾ ਲੋਕਾਂ ਦੇ, ਕਿਸਾਨਾਂ ਦੇ ਖਾਤਿਆਂ 'ਚ ਪਾਤਾ ਹੈ। ਉਹ ਵੀ ਸਾਡੀ ਰੋਜ਼ ਹੀ ਕੰਮ ਉਹਦੇ ਉੱਤੇ ਚੱਲ ਰਿਹਾ ਹੈ। ਜੋ ਸਰਵੇ ਕਰਨਾ ਹੈ, ਜੋ ਰਿਪੋਰਟਸ ਹੈਗੀ ਹੈ, ਅਸੀਂ ਰੋਜ਼ ਹੀ ਸਵੇਰੇ ਵੀ ਰਿਪੋਰਟਿੰਗ ਕਰਦੇ ਹਾਂ, ਸ਼ਾਮ ਨੂੰ ਵੀ ਰਿਪੋਰਟਿੰਗ ਕਰਦੇ ਹਾਂ ਤੇ ਸਾਡਾ ਸਾਰਾ ਰੈਵਨਿਊ ਸਟਾਫ ਇਸੇ ਕੰਮ ਦੇ ਵਿੱਚ ਲੱਗਿਆ ਹੋਇਆ ਹੈ। ਨਾਲ ਹੀ ਜੋ ਲਾਈਵ ਸਟਾਕ ਦਾ ਜਿੰਨਾ ਡੈਮੇਜ ਹੋਇਆ ਹੈ, ਉਹ ਵੀ ਅਸੀਂ ਸਾਰਾ ਸਰਵੇ ਆਲਮੋਸਟ ਸਾਡਾ ਕੰਪਲੀਟ ਹੋ ਕੇ ਅਸੀਂ ਡਿਮਾਂਡ ਵੀ ਜਨਰੇਟ ਕਰਤੀ ਤੇ ਉਮੀਦ ਹੈ ਕਿ ਸਾਨੂੰ ਅੱਜ ਕੱਲ੍ਹ ਤੱਕ ਅਸੀਂ ਉਹ ਵੀ ਸ਼ੁਰੂ ਕਰ ਸਕਾਂਗੇ। ਉਹਨਾਂ ਦੇ ਖਾਤਿਆਂ ਦੇ ਵਿੱਚ ਵੀ ਜਿਹੜੀ ਹੈਗੀ ਹੈ ਰਕਮ ਪੈਣੀ ਸ਼ੁਰੂ ਹੋ ਜਾਏਗੀ। ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਉਸ ਦਾ ਵੀ ਆਲਮੋਸਟ ਸਾਡਾ ਸਰਵੇ ਜਿਹੜਾ ਸੀ ਉਹ ਵੀ ਚੱਲ ਰਿਹਾ ਹੈਗਾ, ਕਾਫੀ ਹੱਦ ਤੱਕ ਕੰਪਲੀਟ ਹੋ ਗਿਆ ਤੇ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਬਿਲਕੁਲ ਜੈਨੂਇਨ ਬੈਨੀਫੀਸ਼ਰੀਜ਼ ਜਿਹੜੇ ਹੈਗੇ ਆ ਉਹ ਹੋਣ ਤੇ ਕੋਈ ਵੀ ਇਹੋ ਜਿਹਾ ਜਿਹਦਾ ਕੋਈ ਨੁਕਸਾਨ ਹੋਇਆ ਹੈ ਉਹ ਨਾ ਰਹੇ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ। ਇਸ ਵੇਲੇ ਸਾਡੇ ਲਈ, ਜ਼ਿਲ੍ਹੇ ਦੇ ਲਈ ਇਹੀ ਟੌਪ ਮੋਸਟ ਪ੍ਰਾਇਓਰਿਟੀ ਹੈਗੀ। ਅਸੀਂ ਸਾਰੇ, ਸਾਡੀ ਸਾਰੀ ਟੀਮ, ਐਡਮਿਨਿਸਟ੍ਰੇਸ਼ਨ ਦੀ ਸਾਰੀ ਟੀਮ ਇਸੇ ਕੰਮ ਦੇ ਲਈ ਲੱਗੀ ਹੋਈ ਹੈ ਤੇ ਜਲਦ ਤੋਂ ਜਲਦ ਅਸੀਂ ਮੁਆਵਜ਼ਾ ਜਿਹੜਾ ਹੈ ਉਹ ਕਿਸਾਨਾਂ ਦੇ ਤੇ ਜਾਂ ਜਿਹੜੇ ਵੀ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਉਹਨਾਂ ਦੇ ਖਾਤੇ 'ਚ ਜਲਦੀ ਤੋਂ ਜਲਦੀ ਪਹੁੰਚਾਵਾਂਗੇ।
ਦੇਖੋ ਸਰ, ਮੈਂ ਸੂਬੇਦਾਰ ਸੋਹਣ ਸਿੰਘ, ਪਿੰਡ ਮਾਖਨਪੁਰ। ਅਸੀਂ ਆਪਣੇ ਹਲਕੇ ਦੇ ਖਾਸ ਕਰਕੇ ਮੰਤਰੀ ਕਟਾਰੂਚੱਕ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੜ੍ਹ ਤੋਂ ਤਕਰੀਬਨ ਪਹਿਲਾਂ ਵੀ ਬਹੁਤ ਸਾਰੇ ਆਉਂਦੇ ਸੀ, ਲੇਕਿਨ ਇਸ ਸਾਲ ਜੋ ਸਰਕਾਰ ਨੇ ਮਦਦ ਕੀਤੀ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਰ ਜਗ੍ਹਾ, ਹਰ ਹੜ੍ਹ ਵਾਲੇ ਦਿਨ ਮੰਤਰੀ ਸਾਹਿਬ ਔਰ ਉਹਨਾਂ ਦਾ ਪੂਰਾ ਸਟਾਫ, ਡੀਸੀ ਸਾਹਿਬ, ਜੋ ਵੀ ਐਸਐਸਪੀ ਸਾਹਿਬ, ਸਾਰੇ ਸਾਡੇ ਹਲਕੇ ਦੇ ਵਿੱਚ ਮਾਖਨਪੁਰ ਦੇ ਏਰੀਆ ਦੇ ਵਿੱਚ ਰਹੇ। ਅਸੀਂ ਇਸ ਕਰਕੇ ਸਰਕਾਰ ਨੇ ਅੱਜ ਜੋ ਜਨਤਾ ਨੂੰ ਫ੍ਰੀ ਬੀਜ ਦੇ ਕੇ ਸਾਡੇ ਹਲਕੇ ਨੂੰ, ਖਾਸ ਕਰਕੇ ਹੜ੍ਹ ਪੀੜਤ ਲੋਕਾਂ ਨੂੰ ਇਹ ਅੱਜ ਰਾਸ਼ਨ ਦੇ ਕੇ, ਮਤਲਬ ਕਿ ਕਣਕ ਦਾ ਬੀਜ ਦੇ ਕੇ ਬਹੁਤ ਹੀ ਲੋਕਾਂ ਦਾ ਹੌਸਲਾ ਵਧਾਇਆ। ਇਸ ਕਰਕੇ ਮੈਂ ਸਰਕਾਰ ਦਾ ਔਰ ਮੰਤਰੀ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ।
ਪਰ ਮੰਗਾ ਰਾਮ, ਅੱਜ ਸਾਨੂੰ ਇੱਥੇ ਤਾਰਾਗੜ੍ਹ ਖੇਤੀਬਾੜੀ ਵਿਭਾਗ ਸਰਕਾਰ ਵੱਲੋਂ ਬੁਲਾਇਆ ਗਿਆ। ਸਾਡੇ ਮੰਤਰੀ ਸਾਹਿਬ ਇੱਥੇ ਆਏ ਨੇ, ਡੀਸੀ ਸਾਹਿਬ ਇੱਥੇ ਆਏ ਨੇ। ਸਾਡੇ ਜਿਹੜੇ ਮਾਖਨਪੁਰ ਤਾਸ ਜਿਹੜਾ ਪਿੰਡ ਆ, ਇੱਥੇ ਸਭ ਤੋਂ ਜ਼ਿਆਦਾ ਅਫੈਕਟਡ ਹੋਇਆ। ਪਾਣੀ ਦੌਰਾਨ ਲੋਕ ਬਹੁਤ ਅੱਗੇ ਹੀ ਗਰੀਬ ਸੀਗੇ, ਭੱਜੇ ਵੀ, ਲੇਕਿਨ ਸਰਕਾਰ ਨੇ ਸਾਡੀ ਬਹੁਤ ਮਦਦ ਕੀਤੀ ਹੈ। ਪਹਿਲਾਂ ਘਰਾਂ ਦਾ ਖਰਾਬਾ ਦੇ ਕੇ, ਜ਼ਮੀਨ ਦਾ ਖਰਾਬਾ ਦੇ ਕੇ ਪੈਸੇ ਖਾਤਿਆਂ ਦੇ ਵਿੱਚ ਸਾਡੇ ਆਣੇ ਸ਼ੁਰੂ ਹੋ ਗਏ ਨੇ। ਪਰ ਹੁਣ ਸਾਡੀ ਕਣਕ ਦੀ ਬਿਜਾਈ ਦਾ ਟਾਈਮ ਸੀਗਾ ਤੇ ਸਾਨੂੰ ਬੀਜ ਜਿਹੜਾ ਇਹ ਬਿਲਕੁਲ ਫ੍ਰੀ ਆਫ ਕਾਸਟ, ਬਿਲਕੁਲ ਫ੍ਰੀ ਬੀਜ, ਜਿੰਨਾ ਕਿਸੇ ਨੇ ਬੀਜਣੀ ਹੈ ਕਣਕ, ਜਿਹਦੀ 5 ਕਿੱਲੇ ਆ ਜਾਂ 3 ਕਿੱਲੇ ਆ, 2 ਕਿੱਲੇ, ਜਿੰਨੀ ਹੈ, ਉਨਾ ਹੀ ਬੀਜ ਉਹਨੂੰ ਪੂਰਾ ਪੂਰਾ ਮਿਲ ਰਿਹਾ। ਇਹ ਨਹੀਂ ਵੀ ਹੈ ਵੀ ਥੋੜ੍ਹਾ ਬੀਜ ਦੇ ਰਹੇ ਨੇ ਵੀ ਜਾਂ ਕੋਈ ਨੂੰ ਬਾਹਰੋਂ ਮੁੱਲ ਲੈਣਾ ਪਏਗਾ, ਬਿਲਕੁਲ 100% ਦੇ ਉੱਪਰ ਫ੍ਰੀ ਬੀਜ ਮਿਲ ਰਿਹਾ। ਅਸੀਂ ਪਿੱਛੇ ਵੀ ਸਰਕਾਰਾਂ ਬਹੁਤ ਹੋਈਆਂ ਨੇ, ਅਸੀਂ ਇਸ ਕਰਕੇ ਆਪਣੀ ਆਮ ਆਦਮੀ ਪਾਰਟੀ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਗਰੀਬ ਲੋਕਾਂ ਦੀ ਇਹਨਾਂ ਬਾਂਹ ਫੜੀ ਹੈ। ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਸਾਰਿਆਂ ਨੂੰ ਬਰਾਬਰ ਬੀਜ ਦਿੱਤਾ ਜਾ ਰਿਹਾ ਤੇ ਘਰੋਂ ਸੱਦ ਕੇ ਸੁਨੇਹਾ ਦੇ ਦੇ ਕੇ ਇਹ ਖੇਤੀਬਾੜੀ ਵਾਲੇ ਅਫਸਰ ਜਿਹੜੇ ਨੇ ਸਾਡੇ ਕੋਲ ਪਿੰਡ ਜਾ ਕੇ ਇਹਨਾਂ ਨੇ ਸਾਨੂੰ ਘਰ ਘਰ ਆ ਕੇ ਕਿਹਾ ਵੀ ਆਪਣੇ ਉੱਥੇ ਜਿੰਨਾ ਜਿੰਨਾ ਆਪਣੀ ਜ਼ਮੀਨ ਆ, ਜਿੰਨਾ ਜਿੰਨਾ ਦੇ ਖਰਾਬੇ ਵਿੱਚ ਇਹਦੀ ਲਿਸਟ 'ਚ ਨਾਂ ਹੈਗਾ, ਉਹ ਸਾਰੇ ਜਾਣੇ ਉੱਥੇ ਆਓ। ਇਸ ਕਰਕੇ ਅਸੀਂ ਸਾਡੀ ਇਹ ਗਰੀਬਾਂ ਦੀ ਬਾਂਹ ਫੜੀ ਆ। ਅਸੀਂ ਕਹਿੰਦੇ ਵੀ ਇਹੋ ਜਿਹੀ ਸਰਕਾਰ ਅੱਜ ਤੱਕ ਨਾ ਕੋਈ ਹੋਈ ਆ ਅਤੇ ਸਾਨੂੰ ਅੱਗੇ ਵੀ ਪੂਰੀ ਉਮੀਦ ਹੈ ਕਿ ਸਾਡੀ ਇਹ ਮਦਦ ਕਰਦੇ ਰਹਿਣਗੇ। ਇਹ ਤੋਂ ਬਾਅਦ ਹੁਣ ਘਰਾਂ ਦਾ ਸਰਵੇ ਹੋ ਰਿਹਾ, ਮਕਾਨਾਂ ਦਾ, ਜਿਹਨਾਂ ਦਾ ਗਰੀਬ ਲੋਕਾਂ ਦਾ ਟੁੱਟਿਆ ਸੀ, ਉਹ ਵੀ ਪੈਸੇ ਇਹਨਾਂ ਨੇ ਸਰਵਾ ਲਗਭਗ ਪੂਰਾ ਹੋ ਗਿਆ, ਉਹ ਵੀ ਪੈਸੇ ਮਿਲ ਜਾਣੇ ਨੇ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ ਸਰਕਾਰ ਦਾ। ਵਾਹਿਗੁਰੂ ਜੀ ਕਾ ਖਾਲਸਾ।